ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਦੀ ਇਹ ਸੱਚੀ ਕਹਾਣੀ ਬਲਬੀਰ ਕੌਰ ਉਰਫ ਬੀਰੋ ਦੀ ਕਹਾਣੀ ਹੈ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਵਾਂ ਕਿ ਇਸ ਕਹਾਣੀ ਦੇ ਚੰਗੇ ਮੰਦੇ ਕਿਰਦਾਰ ਥੋੜੇ ਜ਼ਿਆਦਾ ਨੇ। ਆਪਣੇ ਵੱਲੋਂ ਮੈਂ ਕੋਸ਼ਿਸ਼ ਕੀਤੀ ਆ ਕਿ ਈਜ਼ੀ ਰੱਖਾਂ ਕਿ ਵੇਖਣ ਵਾਲੇ ਉਲਝਣ ਨਾ। ਮਈ ਦੋ ਹਜ਼ਾਰ ਤੇਰਾਂ ਦੇ ਤੀਜੇ ਹਫ਼ਤੇ ਦੀ ਇੱਕ ਸ਼ਾਮ ਹਨੀ ਸਿੰਘ England ਬੈਠਾ ਸਿਸਟਮ ਤੇ Punjabi ਗਾਣੇ ਸੁਣ ਰਿਹਾ ਹੁੰਦਾ ਹੈ, ਨਾਲ ਸੋਸ਼ਲ ਮੀਡੀਆ ਵੀ ਖੋਲੀ ਬੈਠਾ ਹੁੰਦਾ ਹੈ। ਇੱਕ ਮਸ਼ਹੂਰ ਸੋਸ਼ਲ ਮੀਡੀਆ ਨੈਟਵਰਕਿੰਗ ਸਾਈਟ ਵੀ ਖੋਲੀ ਹੁੰਦੀ ਹੈ ਉਸਨੇ, ਜਿਸ ਨੂੰ ਕਿ ਅਸੀਂ ਆਲਮੋਸਟ ਸਾਰੇ ਯੂਜ਼ ਕਰਦੇ ਹਾਂ। ਮੈਂ ਨਾਮ ਨਹੀਂ ਲੈ ਰਹੀ ਇੱਥੇ। ਸਕਰੋਲ ਕਰਦਾ ਕਰਦਾ ਇੱਕ ਜਗ੍ਹਾ ਆ ਕੇ ਉਹ ਰੁਕ ਜਾਂਦਾ ਹੈ। ਉਹ ਹੈਰਾਨ ਰਹਿ ਜਾਂਦਾ ਹੈ, ਜਮਾ ਸੁੰਨ ਹੋ ਜਾਂਦਾ ਹੈ। ਉਸ ਨੂੰ ਪੈਂਤੀ ਛੱਤੀ ਸਾਲ ਦੀ ਇੱਕ ਜਨਾਨੀ ਦੀ ਮ੍ਰਿਤਕ ਦੇਹ ਦੀ ਫੋਟੋ ਸਿਸਟਮ ਦੀ ਵਾਲ ਤੇ ਪਈ ਨਜ਼ਰ ਆਉਂਦੀ ਹੈ। ਉਹਨੂੰ ਲੱਗਦਾ ਹੈ ਕਿ ਇਹ ਸੂਰਤ ਜਾਣੀ ਪਛਾਣੀ ਹੋਈ ਹੈ। ਉਹ ਦਿਮਾਗ ਤੇ ਥੋੜਾ ਜ਼ੋਰ ਪਾਉਂਦਾ ਹੈ ਤਾਂ ਉਸ ਨੂੰ ਯਾਦ ਆਉਂਦਾ ਹੈ। ਹਨੀ ਸਿੰਘ ਦਾ ਇੱਕ ਦੋਸਤ ਹੁੰਦਾ ਹੈ ਸਤਨਾਮ ਸਿੰਘ। ਉਹ ਵੀ England 'ਚ ਹੀ ਕਈ ਸਾਲਾਂ ਤੋਂ ਨੌਕਰੀ ਕਰ ਰਿਹਾ ਹੁੰਦਾ ਹੈ। ਦੋਵੇਂ ਹੀ Jalandhar ਦੇ ਰਹਿਣ ਵਾਲੇ ਹੁੰਦੇ ਆ। ਸਾਲ 'ਚ ਇੱਕ ਵਾਰ ਦੋਵੇਂ ਯਾਰ ਛੁੱਟੀ ਤੇ Punjab ਜ਼ਰੂਰ ਜਾਂਦੇ ਹੁੰਦੇ ਆ। ਜਦੋਂ ਵੀ ਹਨੀ ਸਿੰਘ ਦਾ ਦੋਸਤ ਸਤਨਾਮ ਸਿੰਘ Punjab ਜਾਂਦਾ ਤਾਂ ਇੱਕ ਪਿੰਡ 'ਚ ਰਹਿੰਦੇ ਆਪਣੇ ਦੋਸਤ ਹਰਦਿਆਲ ਸਿੰਘ ਕੋਲ ਦੋ ਤਿੰਨ ਦਿਨ ਜ਼ਰੂਰ ਠਹਿਰਦਾ। ਸਤਨਾਮ ਦੇ ਜ਼ਰੀਏ England ਵਾਲੇ ਹਨੀ ਸਿੰਘ ਦੀ ਵੀ ਜਾਣ ਪਛਾਣ ਹਰਦਿਆਲ ਸਿੰਘ ਨਾਲ ਹੋ ਚੁੱਕੀ ਸੀ। ਸੋ England ਤੋਂ ਆਏ ਦੋਵੇਂ ਮੁੰਡੇ ਹਨੀ ਸਿੰਘ ਤੇ ਸਤਨਾਮ ਸਿੰਘ Punjab ਆ ਕੇ ਹਰਦਿਆਲ ਦੀ ਮਹਿਮਾਨ ਨਵਾਜ਼ੀ ਦਾ ਲੁਤਫ ਚੱਕਦੇ ਨੇ। ਜ਼ਾਹਰ ਤੌਰ ਤੇ ਦੋਵੇਂ ਹਰਦਿਆਲ ਸਿੰਘ ਦੇ ਪਰਿਵਾਰ ਤੋਂ ਵੀ ਚੰਗੀ ਤਰ੍ਹਾਂ ਵਾਕਫ ਹੋ ਚੁੱਕੇ ਸਨ। ਮਹੀਨੇ ਪਹਿਲਾਂ ਹਨੀ ਸਿੰਘ ਤੇ ਸਤਨਾਮ ਸਿੰਘ ਜਦੋਂ ਇੰਡੀਆ ਆਏ ਸਨ ਤਾਂ ਉਹ ਹਰਦਿਆਲ ਸਿੰਘ ਦੇ ਘਰੇ ਰਹੇ ਸਨ। ਉਦੋਂ ਹਰਦਿਆਲ ਸਿੰਘ ਦੀ ਭਤੀਜੀ ਯਾਨੀ ਉਸਦੇ ਵੱਡੇ ਭਰਾ ਦੀ ਧੀ ਬਲਬੀਰ ਕੌਰ ਉਰਫ ਬੀਰੋ ਆਪਣੇ ਸਹੁਰਿਓਂ ਪੇਕੇ ਘਰ ਆਈ ਹੁੰਦੀ ਹੈ। ਉਦੋਂ Balbir Kaur Beero ਵੀ ਹਨੀ ਸਿੰਘ ਤੇ ਸਤਨਾਮ ਸਿੰਘ ਨਾਲ ਘੁਲ ਮਿਲ ਜਾਂਦੀ ਹੈ। ਖੂਬ ਗੱਲਾਂ ਹੁੰਦੀਆਂ ਨੇ ਇਹਨਾਂ 'ਚ ਆਪਸ 'ਚ। ਉਹਨੇ ਇਹਨਾਂ ਦੋਵਾਂ ਨੂੰ ਦੱਸਿਆ ਸੀ ਕਿ ਉਸ ਦਾ ਘਰ ਵਾਲਾ Sukhvir ਸਿੰਘ ਵੀ England ਹੀ ਰਹਿੰਦਾ ਹੈ, ਉੱਥੇ ਕੰਮ ਕਰਦਾ ਹੈ, ਪਰ England 'ਚ ਕਿੱਥੇ ਉਹਨੂੰ ਉਹ ਖਾਸ ਜਗ੍ਹਾ ਬਾਰੇ ਕੁਝ ਪਤਾ ਨਹੀਂ ਸੀ। ਹੁਣ ਹਨੀ ਸਿੰਘ England ਬੈਠਾ ਉਸੇ Balbir Kaur Beero ਦੀ ਫੋਟੋ ਉਹ ਸੋਸ਼ਲ ਨੈਟਵਰਕਿੰਗ ਤੇ ਦੇਖ ਰਿਹਾ ਸੀ। ਹਨੀ ਸਿੰਘ ਉਸੇ ਵਕਤ ਆਪਣੇ ਮਿੱਤਰ ਸਤਨਾਮ ਨੂੰ ਕਾਲ ਲਾਉਂਦਾ ਹੈ। ਉਹ ਕਹਿੰਦਾ ਹੈ, ਤੈਨੂੰ ਤੇਰੇ ਦੋਸਤ ਹਰਦਿਆਲ ਸਿੰਘ ਦੀ ਭਤੀਜੀ ਯਾਦ ਆ ਜਿਹੜੀ ਲਾਸਟ ਟਾਈਮ ਮਿਲੀ ਸੀ? ਸਤਨਾਮ ਕਹਿੰਦਾ, ਹਾਂ, ਕੀ ਹੋਇਆ, ਤੂੰ ਕਿਉਂ ਪੁੱਛ ਰਿਹਾ ਹੈ? ਅੱਗੋਂ ਹਨੀ ਸਿੰਘ ਦੱਸਦਾ ਹੈ ਕਿ ਉਸ ਦੀ ਮ੍ਰਿਤਕ ਦੇਹ ਦੀ ਫੋਟੋ ਸੋਸ਼ਲ ਮੀਡੀਆ ਤੇ ਪਈ ਹੋਈ ਹੈ। ਉਧਰੋਂ ਸਤਨਾਮ ਵੀ ਇਹ ਸੁਣ ਕੇ ਸ਼ੌਕਡ ਹੋ ਜਾਂਦਾ ਹੈ। ਉਹ ਕਹਿੰਦਾ, ਤੂੰ ਮੈਨੂੰ ਦੱਸ ਕਿੱਥੇ ਪਈ ਆ ਤੇ ਫੋਨ ਰੱਖ, ਮੈਂ ਸਿਸਟਮ ਤੇ ਦੇਖ ਕੇ ਦੱਸਦਾ। ਸਤਨਾਮ ਦੇਖਦਾ ਹੈ ਤਾਂ ਸੱਚੀ ਇਹ ਮ੍ਰਿਤ ਪਈ ਬੀਰੋ ਦੀ ਹੀ ਫੋਟੋ ਹੁੰਦੀ ਹੈ।
ਸਤਨਾਮ ਸਿੰਘ ਨੇ Punjab ਹਰਦਿਆਲ ਸਿੰਘ ਨਾਲ ਗੱਲ ਕਰਨ ਦੀ ਬਜਾਏ ਭਰਾ ਗੁਰਦਿਆਲ ਨੂੰ ਫੋਨ ਲਾਇਆ ਤੇ ਬੀਰੋ ਬਾਰੇ ਦੱਸਿਆ। ਅੱਗੋਂ ਗੁਰਦਿਆਲ ਕਹਿੰਦਾ ਕਿ ਬੀਰੋ ਤਾਂ ਤੀਹ ਅਪ੍ਰੈਲ ਤੋਂ ਮਿਸਿੰਗ ਹੈ, ਗੁੰਮਸ਼ੁਦਾ ਹੈ। ਗੁਰਦਿਆਲ ਨੇ ਉਸੇ ਵਕਤ ਬੀਰੋ ਦੇ ਪਿਤਾ ਜੀ ਨੂੰ ਫੋਨ ਲਗਾ ਕੇ ਸਾਰੀ ਗੱਲ ਦੱਸ ਦਿੱਤੀ। ਹੁਣ ਬੀਰੋ ਦੇ ਪਿਤਾ ਰਵੇਲ ਸਿੰਘ ਨੂੰ ਸੋਸ਼ਲ ਮੀਡੀਆ ਦਾ ਕੁਝ ਅਤਾ ਪਤਾ ਨਹੀਂ ਹੁੰਦਾ, ਪਰ ਇਹ ਪਤਾ ਲੱਗਣ ਤੋਂ ਬਾਅਦ ਕਿ ਉਸ ਦੀ ਧੀ ਮਰ ਚੁੱਕੀ ਹੈ ਤੇ ਉਸ ਦੀ ਫੋਟੋ ਵੀ ਲੋਕ ਦੇਖ ਰਹੇ ਨੇ, ਇਹ ਜਾਣ ਕੇ ਬਸ ਤਰਥੱਲੀ ਜਿਹੀ ਮੱਚ ਜਾਂਦੀ ਹੈ। ਉਦੋਂ ਹਰਦਿਆਲ ਆਪਣੇ ਕਿਸੇ ਦੋਸਤ ਨੂੰ ਲੈ ਕੇ ਭਤੀਜੀ ਬੀਰੋ ਦੀ ਹੀ ਤਲਾਸ਼ 'ਚ ਨਿਕਲਿਆ ਹੁੰਦਾ ਹੈ ਤੇ ਫੋਨ ਵੀ ਉਸ ਵਕਤ ਉਸ ਕੋਲ ਨਹੀਂ ਹੁੰਦਾ। ਥਾਣਾ ਗੁਰਾਇਆ ਦੇ ਇੰਸਪੈਕਟਰ ਸਰਬਜੀਤ ਸਿੰਘ ਨਾਲ ਮਿਲ ਕੇ ਉਹ ਬੀਰੋ ਦੀ ਗੁੰਮਸ਼ੁਦਗੀ ਦਰਜ ਪਹਿਲਾਂ ਹੀ ਕਰਾ ਚੁੱਕਾ ਹੁੰਦਾ ਹੈ। ਚਾਚਾ ਹਰਦਿਆਲ ਸਿੰਘ ਆਪਣੀ ਧੀਆਂ ਵਰਗੀ ਭਤੀਜੀ ਨੂੰ ਹਰ ਪੋਸੀਬਲ ਜਗ੍ਹਾ ਤੇ ਲੱਭ ਰਿਹਾ ਹੁੰਦਾ ਹੈ। ਇਸੇ ਤਰ੍ਹਾਂ ਸਤਾਈ ਮਈ ਦੋ ਹਜ਼ਾਰ ਤੇਰਾਂ ਨੂੰ ਨਵਾਂ ਸ਼ਹਿਰ ਵੀ ਉਹ ਪਹੁੰਚ ਜਾਂਦਾ ਹੈ ਬੀਰੋ ਨੂੰ ਲੱਭਣ ਦੇ ਲਈ, ਪਰ ਕਿਤੋਂ ਬੀਰੋ ਦਾ ਕੁਝ ਪਤਾ ਨਹੀਂ ਲੱਗਦਾ। ਬੀਰੋ ਦੇ ਚਾਚੇ ਹਰਦਿਆਲ ਦੇ ਦਿਮਾਗ 'ਚ ਇੱਕ ਆਈਡੀਆ ਆਉਂਦਾ ਹੈ। ਉਹ ਸੋਚਦਾ ਹੈ ਕਿ ਕਿਉਂ ਨਾ ਬੀਰੋ ਦੇ ਗੁੰਮਸ਼ੁਦਗੀ ਦੇ ਪੋਸਟਰ ਛਪਵਾ ਕੇ ਉਸ ਤੇ ਇਨਾਮ ਰੱਖਤਾ ਜਾਏ ਕਿ ਜਿਹੜਾ Balbir Kaur Beero ਬਾਰੇ ਕੋਈ ਜਾਣਕਾਰੀ ਦੇਵੇਗਾ, ਉਸ ਨੂੰ ਨਕਦ ਇਨਾਮ ਦਿੱਤਾ ਜਾਊਗਾ। ਉਹ ਇੱਕ ਪ੍ਰਿੰਟਿੰਗ ਵਾਲੀ ਦੁਕਾਨ ਤੇ ਪਹੁੰਚਦਾ ਹੈ ਤੇ ਬੀਰੋ ਦੀ ਫੋਟੋ ਦੇ ਨਾਲ ਲਿਖਣ ਵਾਲਾ ਮੈਟਰ ਵੀ ਦੇ ਦਿੰਦਾ ਹੈ। ਉਹ ਦੁਕਾਨ ਵਾਲਾ ਬੰਦਾ ਜਦੋਂ ਉਸ ਫੋਟੋ ਨੂੰ ਦੇਖਦਾ ਹੈ ਤਾਂ ਉਹ ਹੈਰਾਨ ਰਹਿ ਜਾਂਦਾ ਹੈ। ਉਹ ਹਰਦਿਆਲ ਸਿੰਘ ਨੂੰ ਬੀਰੋ ਦਾ ਇੱਕ ਪੋਸਟਰ ਆਪਣੀ ਫਾਈਲ ਚੋਂ ਕੱਢ ਕੇ ਦਿਖਾਉਂਦਾ ਹੈ। ਇਹ ਮ੍ਰਿਤਕਾ ਦੀ ਸ਼ਨਾਖਤ ਦੀ ਅਪੀਲ ਦਾ ਇਸ਼ਤਿਹਾਰ ਹੁੰਦਾ ਹੈ। ਇਹ ਅਪੀਲ ਜ਼ਿਲ੍ਹਾ Jalandhar ਦੇ ਚੱਬੇਵਾਲ ਦੇ ਥਾਣਾ ਪ੍ਰਭਾਰੀ ਕੁਲਵਿੰਦਰ ਸਿੰਘ ਦੇ ਵੱਲੋਂ ਪੋਸਟਰਸ ਤੇ ਛਪਵਾਈ ਗਈ ਸੀ ਤੇ ਸੋਸ਼ਲ ਮੀਡੀਆ ਤੇ ਵੀ ਪਵਾਈ ਗਈ ਸੀ। ਇਹਨਾਂ ਪੋਸਟਰਸ ਨੂੰ ਪਬਲਿਕ ਪਲੇਸਿਸ ਤੇ ਲਵਾ ਦਿੱਤਾ ਗਿਆ ਸੀ। ਪੋਸਟਰਸ 'ਚ ਲਿਖਿਆ ਹੁੰਦਾ ਹੈ ਕਿ ਤੀਹ ਅਪ੍ਰੈਲ ਚੱਕ ਨਰਿਆਲ ਪਿੰਡ ਚੋਂ ਕਿਤੋਂ ਚੱਬੇਵਾਲ ਪੁਲਿਸ ਨੂੰ ਇੱਕ ਮਹਿਲਾ ਦੀ ਲਾਸ਼ ਮਿਲੀ ਹੈ। ਇਸ 'ਚ ਸ਼ਨਾਖਤ ਦੀ ਅਪੀਲ ਕੀਤੀ ਗਈ ਹੁੰਦੀ ਹੈ। ਹੁਣ ਹਰਦਿਆਲ ਦੇ ਹੱਥ 'ਚ ਆਪਣੀ ਮ੍ਰਿਤ ਭਤੀਜੀ ਦਾ ਪੋਸਟਰ ਹੁੰਦਾ ਹੈ। ਉਸ ਨੂੰ ਪਹਿਲਾਂ ਤਾਂ ਵਿਸ਼ਵਾਸ ਨਹੀਂ ਹੁੰਦਾ, ਉਹ ਟੁੱਟ ਜਿਹਾ ਜਾਂਦਾ ਹੈ। ਉਹ ਪੀਸੀਓ ਤੋਂ ਆਪਣੇ ਭਰਾ ਤੇ ਬੀਰੋ ਦੇ ਪਿਤਾ ਰਵੇਲ ਸਿੰਘ ਨੂੰ ਫੋਨ ਲਾਉਂਦਾ ਹੈ ਤੇ ਪੂਰੀ ਗੱਲ ਦੱਸਦਾ ਹੈ। ਪਿਤਾ ਰਵੇਲ ਸਿੰਘ ਵੀ ਭਰਾ ਹਰਦਿਆਲ ਨੂੰ ਦੱਸਦੇ ਨੇ ਕਿ ਉਹਨਾਂ ਨੂੰ ਵੀ ਪਤਾ ਲੱਗਿਆ ਹੈ ਉਸ ਫੋਟੋ ਦਾ, ਪਰ ਮਨ ਨਹੀਂ ਸੀ ਮੰਨ ਰਿਹਾ। ਪਰ ਹੁਣ ਤਾਂ ਸਭ ਕਨਫਰਮ ਹੋ ਹੀ ਚੁੱਕਾ ਹੁੰਦਾ ਹੈ ਕਿ ਬੀਰੋ ਹੁਣ ਨਹੀਂ ਰਹੀ। ਵੱਡੇ ਭਰਾ ਨਾਲ ਗੱਲ ਕਰਨ ਤੋਂ ਬਾਅਦ ਚਾਚਾ ਹਰਦਿਆਲ ਥਾਣਾ ਚੱਬੇਵਾਲ ਪਹੁੰਚਦਾ ਹੈ ਤੇ ਉੱਥੇ ਜਾ ਕੇ ਐਸਐਚਓ ਕੁਲਵਿੰਦਰ ਸਿੰਘ ਨਾਲ ਮਿਲਦਾ ਹੈ। ਕੁਲਵਿੰਦਰ ਸਿੰਘ ਮ੍ਰਿਤਕਾ ਬੀਰੋ ਦੇ ਕੱਪੜੇ ਤੇ ਹੋਰ ਫੋਟੋਜ਼ ਚਾਚੇ ਹਰਦਿਆਲ ਨੂੰ ਦਿਖਾਉਂਦਾ ਹੈ ਤੇ ਉਹ ਹਾਮੀ ਭਰਦਾ ਹੈ ਕਿ ਹਾਂ, ਇਹ ਸਭ ਬੀਰੋ ਦਾ ਹੈ, ਇਹ ਬੀਰੋ ਹੀ ਹੈ। ਪੁਲਿਸ ਦੱਸਦੀ ਹੈ ਕਿ ਉਹਨਾਂ ਨੇ ਹੀ ਫੋਟੋ ਸੋਸ਼ਲ ਮੀਡੀਆ ਤੇ ਵੀ ਪਾਈ ਸੀ ਤਾਂ ਕਿ ਕੋਈ ਦੇਖੇ ਤਾਂ ਪਤਾ ਲੱਗ ਸਕੇ ਕਿ ਲਵਾਰਿਸ ਲਾਸ਼ ਕਿਸ ਦੀ ਹੈ। ਹੁਣ ਜਦੋਂ ਬੈਕਗ੍ਰਾਉਂਡ ਖੰਗਾਲੀ ਜਾ ਰਹੀ ਹੁੰਦੀ ਹੈ ਤਾਂ ਪਤਾ ਲੱਗਦਾ ਹੈ ਕਿ ਪੰਦਰਾਂ ਸਾਲ ਪਹਿਲਾਂ Balbir Kaur Beero ਦਾ ਵਿਆਹ Jalandhar ਦੇ ਲੋਹਗੜ੍ਹ ਨਿਵਾਸੀ Sukhvir ਸਿੰਘ ਉਰਫ ਸੁੱਖੀ ਨਾਲ ਹੋਇਆ ਸੀ।
ਇਹਨਾਂ ਦੇ ਦੋ ਬੱਚੇ ਵੀ ਹੁੰਦੇ ਨੇ। ਪੁੱਛਤਾਛ 'ਚ ਪਤਾ ਲੱਗਦਾ ਹੈ ਕਿ ਬੀਰੋ ਨੂੰ ਲਾਸਟ ਟਾਈਮ ਤੀਹ ਅਪ੍ਰੈਲ ਸਵੇਰੇ ਦਸ ਵਜੇ ਦੇ ਆਸ-ਪਾਸ ਹੀ ਦੇਖਿਆ ਗਿਆ ਸੀ। ਉਸ ਵਕਤ ਉਹ ਗੁਰਾਇਆ ਜਾਣ ਲਈ ਬੱਸ 'ਚ ਸਵਾਰ ਹੋਈ ਸੀ। ਬੱਸ 'ਚ ਬੈਠੀ ਨੂੰ ਬੀਰੋ ਦੀ ਨਨਾਣ ਤੇ ਨਨਾਣ ਵਈਏ ਨੇ ਵੀ ਵੇਖਿਆ ਸੀ। ਉਹਨਾਂ ਨੇ ਪੁੱਛਿਆ ਵੀ ਸੀ ਬੀਰੋ ਨੂੰ ਕਿ ਬੀਰੋ ਕਿੱਥੇ ਚੱਲੀ ਹੈ? ਅੱਗੋਂ ਬੀਰੋ ਕਹਿੰਦੀ ਕਿ ਤਬੀਅਤ ਨਹੀਂ ਠੀਕ ਮੇਰੀ, ਗੁਰਾਇਆ ਚੱਲੀ ਆਂ ਦਵਾਈ ਲੈਣ, ਸ਼ਾਮਾਂ ਤੱਕ ਮੁੜ ਆਉਂਗੀ। ਫਿਰ ਉਹ ਗੁਰਾਇਆ ਚਲੀ ਗਈ। ਬਸ ਉਸ ਤੋਂ ਬਾਅਦ ਬੀਰੋ ਦਾ ਕੁਝ ਪਤਾ ਨਹੀਂ ਲੱਗਿਆ। ਪਰ ਫਿਰ ਉਸੇ ਸ਼ਾਮ ਬੀਰੋ ਦੀ ਲਾਸ਼ ਮਿਲੀ। ਪੁਲਿਸ ਮੁਲਾਜ਼ਮ ਕੁਲਵਿੰਦਰ ਸਿੰਘ ਚਾਚੇ ਹਰਦਿਆਲ ਸਿੰਘ ਤੋਂ ਪੁੱਛਦਾ ਹੈ ਕਿ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੈ? ਅੱਗੋਂ ਕਹਿੰਦਾ ਨਹੀਂ, ਜਿਸ ਤੇ ਮੈਂ ਸ਼ੱਕ ਕਰ ਸਕਦਾ ਸੀ ਉਹ ਇੱਥੇ ਹੈ ਹੀ ਨਹੀਂ, ਉਹ England ਹੈ, ਬੀਰੋ ਦਾ ਘਰ ਵਾਲਾ Sukhvir ਸਿੰਘ। ਕੁਲਵਿੰਦਰ ਸਿੰਘ ਨੇ ਪੁੱਛਿਆ ਕਿ ਕਿਉਂ ਤੁਸੀਂ ਉਸ ਤੇ ਸ਼ੱਕ ਕਿਉਂ ਕਰਦੇ ਜੇ ਉਹ ਇੱਥੇ ਹੁੰਦਾ? ਅੱਗੋਂ ਚਾਚੇ ਹਰਦਿਆਲ ਨੇ ਕਿਹਾ ਕਿ ਉਹ ਬੰਦਾ ਹੀ ਬੁਰਾ ਇਨਸਾਨ ਹੈ, ਕਰੈਕਟਰ ਦਾ ਵੀ ਤੇ ਪੀਣ ਵੱਲੋਂ ਵੀ। ਜਦੋਂ ਬੀਰੋ ਉਸ ਦੀਆਂ ਮਾੜੀਆਂ ਆਦਤਾਂ ਦਾ ਵਿਰੋਧ ਕਰਦੀ ਸੀ, ਬੱਚਿਆਂ ਦਾ ਵਾਸਤਾ ਪਾਉਂਦੀ ਸੀ, ਤਾਂ ਉਹ ਉਹਨੂੰ ਕੁੱਟਦਾ ਸੀ ਤੇ ਧਮਕੀ ਦਿੰਦਾ ਸੀ ਕਿ ਮੈਂ ਦੂਜਾ ਵਿਆਹ ਕਰਾ ਲੈਣਾ। ਹੁਣ ਸਾਲ ਹੋ ਗਿਆ England ਬੈਠੇ ਨੂੰ, ਇੱਕ ਧੇਲੀ ਨਹੀਂ ਭੇਜੀ ਘਰੇ। ਆਪਣੀ ਪਤਨੀ ਦਾ ਤੇ ਦੂਰ ਬੱਚਿਆਂ ਦਾ ਤੇ ਬਜ਼ੁਰਗ ਪਿਓ ਦਾ ਵੀ ਧਿਆਨ ਨਹੀਂ ਉਸ ਨੂੰ। ਪੁਲਿਸ ਮੁਲਾਜ਼ਮ ਕੁਲਵਿੰਦਰ ਸਿੰਘ ਕਹਿੰਦਾ ਹੈ ਕਿ ਇਦਾਂ ਤਾਂ ਨਹੀਂ ਕਿ ਉਹ England ਤੋਂ ਇੱਥੇ ਆ ਕੇ ਆਪਣੀ ਘਰਵਾਲੀ ਨੂੰ ਮਾਰ ਗਿਆ ਹੋਵੇ। ਪਰ ਅੱਗੋਂ ਬੀਰੋ ਦਾ ਚਾਚਾ ਹਰਦਿਆਲ ਸਿੰਘ ਕਹਿੰਦਾ ਹੈ ਕਿ ਨਹੀਂ, ਇਦਾਂ ਨਹੀਂ ਹੋ ਸਕਦਾ। ਉਹ Punjab ਆਉਂਦਾ ਤਾਂ ਲੁਕ ਨਹੀਂ ਸੀ ਸਕਦਾ ਤੇ ਨਾਲੇ ਲੱਖ ਰੁਪਇਆ ਖਰਚ ਕਰਕੇ ਉਹ ਨਹੀਂ ਆਏਗਾ, ਪੈਸਿਆਂ ਨਾਲ ਉਸ ਦਾ ਮੋਹ ਬਾਹਲਾ ਹੈ। ਥਾਣਾ ਪ੍ਰਭਾਰੀ ਕੁਲਵਿੰਦਰ ਸਿੰਘ ਹਰਦਿਆਲ ਸਿੰਘ ਨੂੰ ਭਰੋਸਾ ਦਿੰਦਾ ਹੈ ਕਿ ਉਹ ਛੇਤੀ ਹੀ ਗੁਨਾਹਗਾਰਾਂ ਨੂੰ ਫੜ ਲਏਗਾ ਤੇ ਫਿਰ ਹਰਦਿਆਲ ਸਿੰਘ ਉੱਥੋਂ ਚਲਾ ਜਾਂਦਾ ਹੈ। ਹੁਣ ਬੀਰੋ ਦੀ ਮੌਤ ਦੀ ਖਬਰ England ਬੈਠੇ ਉਸਦੇ ਘਰ ਵਾਲੇ ਸੁਖਵੀਰ ਨੂੰ ਵੀ ਦੇ ਦਿੱਤੀ ਜਾਂਦੀ ਹੈ। ਉਹ ਦੁੱਖ ਤਾਂ ਜ਼ਾਹਰ ਕਰਦਾ ਹੈ, ਪਰ ਕਹਿੰਦਾ ਹੈ ਕਿ ਮੈਂ ਇੰਡੀਆ ਨਹੀਂ ਆ ਸਕਦਾ, ਨਾ ਤਾਂ ਮੇਰੇ ਕੋਲ ਛੁੱਟੀ ਹੈ ਤੇ ਨਾ ਹੀ ਪੈਸੇ, ਬਾਕੀ ਤੁਸੀਂ ਬੀਰੋ ਦੀਆਂ ਅੰਤਮ ਰਸਮਾਂ ਚੰਗੀ ਤਰ੍ਹਾਂ ਨਾਲ ਕਰ ਦਿਓ। ਇਹ ਗੱਲ ਚਾਚਾ ਹਰਦਿਆਲ ਪੁਲਿਸ ਮੁਲਾਜ਼ਮ ਕੁਲਵਿੰਦਰ ਸਿੰਘ ਨੂੰ ਦੱਸਦਾ ਹੈ ਕਿ ਸੁਖਵੀਰ ਆਪਣੀ ਘਰਵਾਲੀ ਦੀ ਮੌਤ ਤੇ ਵੀ ਇੰਡੀਆ ਵਾਪਸ ਨਹੀਂ ਆ ਰਿਹਾ। ਪੁਲਿਸ ਨੂੰ ਇੱਕ ਹੋਰ ਜਾਣਕਾਰੀ ਮਿਲਦੀ ਹੈ ਕਿ ਬੀਰੋ ਕੋਲ ਉਸ ਦਾ ਮੋਬਾਈਲ ਵੀ ਸੀ, ਪਰ ਲਾਸ਼ ਕੋਲੋਂ ਮੋਬਾਈਲ ਨਹੀਂ ਮਿਲਿਆ ਹੁੰਦਾ ਤੇ ਉਸੇ ਦਿਨ ਤੋਂ ਉਸ ਦਾ ਫੋਨ ਵੀ ਬੰਦ ਹੀ ਆ ਰਿਹਾ ਹੁੰਦਾ ਹੈ। ਹੁਣ ਕਾਲ ਰਿਕਾਰਡ ਕੱਢਣਾ ਹੀ ਪੈਂਦਾ ਹੈ। ਸੋ ਜਦੋਂ ਡਿਟੇਲ ਸਾਹਮਣੇ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਬੀਰੋ ਦੀਆਂ ਚਾਰ ਮਹੀਨੇ ਤੋਂ ਫੋਨ ਤੇ ਕਿਸੇ ਨਾਲ ਲੰਮੀਆਂ-ਲੰਮੀਆਂ ਗੱਲਾਂ ਹੋ ਰਹੀਆਂ ਸਨ। ਜਦੋਂ ਉਸ ਨੰਬਰ ਦੀ ਡਿਟੇਲ ਕਢਵਾਈ ਤਾਂ ਪਤਾ ਲੱਗਿਆ ਕਿ ਇਹ ਨੰਬਰ ਕਿਸੇ ਤਜਿੰਦਰਜੀਤ ਸਿੰਘ ਦਾ ਹੈ ਤੇ ਫਿਰ ਪਤਾ ਲੱਗਿਆ ਕਿ ਤਜਿੰਦਰ ਬੀਰੋ ਦੇ ਘਰ ਵਾਲੇ Sukhvir ਸਿੰਘ ਦੀ ਭੂਆ ਦਾ ਪੋਤਰਾ ਹੈ। ਇਸ ਰਿਸ਼ਤੇ ਤੋਂ ਤਾਂ ਇਹਨਾਂ ਦਾ ਭਤੀਜਾ ਹੋਇਆ ਸ਼ਾਇਦ, ਪਰ ਸੁਖਵੀਰ ਤੇ ਤਜਿੰਦਰ 'ਚ ਯਾਰਾਂ ਵਾਲਾ ਰਿਸ਼ਤਾ ਜ਼ਿਆਦਾ ਹੁੰਦਾ ਹੈ। ਜਦੋਂ ਸੁਖਵੀਰ ਅਜੇ England ਨਹੀਂ ਗਿਆ ਹੁੰਦਾ ਤਾਂ ਤਜਿੰਦਰ ਨਾਲ ਖਾਣਾ ਪੀਣਾ ਇਸ ਦਾ ਇਕੱਠਾ ਹੀ ਹੁੰਦਾ ਹੈ। Sukhvir ਸਿੰਘ England ਜਾਣ ਤੋਂ ਪਹਿਲਾਂ ਆਪਣੀ ਬੀਵੀ ਬੱਚਿਆਂ ਦੀ ਜ਼ਿੰਮੇਵਾਰੀ, ਦੇਖਭਾਲ ਦੀ ਜ਼ਿੰਮੇਵਾਰੀ ਤਜਿੰਦਰ ਨੂੰ ਹੀ ਸੌਂਪ ਕੇ ਗਿਆ ਹੁੰਦਾ ਹੈ।
ਕਈ ਕੇਸਿਸ ਵਿੱਚ ਆਪਾਂ ਵੇਖਦੇ ਆ ਨਾ ਕਿ ਘਰਵਾਲੀ ਜੇ ਘਰ ਵਾਲੇ ਤੋਂ ਦੁਖੀ ਹੁੰਦੀ ਆ ਤਾਂ ਉਸ ਨੂੰ ਕੋਈ ਮੋਢਾ ਮਿਲੇ ਤਾਂ ਉਸ ਨੂੰ ਉਹੀ ਵੱਡੀ ਸਪੋਰਟ ਲੱਗਦੀ ਹੈ। ਕਈ ਵਾਰ ਬਹੁਤ ਲੇਡੀਜ਼ ਸਹਾਰਾ ਵੀ ਭਾਲਦੀਆਂ ਹੁੰਦੀਆਂ ਨੇ ਜਦ ਪਤੀ ਸੱਤ ਸਮੁੰਦਰ ਪਾਰ ਬੈਠਿਆ ਹੋਵੇ ਤੇ ਫੈਮਿਲੀ ਤੇ ਬਿਲਕੁਲ ਧਿਆਨ ਨਾ ਦੇ ਰਿਹਾ ਹੋਵੇ। ਸੋ ਥਾਣਾ ਪ੍ਰਭਾਰੀ ਕੁਲਵਿੰਦਰ ਸਿੰਘ ਦੇ ਦਿਮਾਗ 'ਚ ਵੀ ਇਹੀ ਐਂਗਲ ਆਉਂਦਾ ਹੈ ਕਿ ਇਹਨਾਂ ਦੋਵਾਂ 'ਚ ਐਕਸਟਰਾ ਮੈਰਿਟਲ ਅਫੇਅਰ ਹੋ ਗਿਆ ਹੋਵੇ ਸ਼ਾਇਦ, ਤੇ ਫਿਰ ਇਦਾਂ ਦੇ ਰਿਸ਼ਤਿਆਂ ਦਾ ਅੰਜਾਮ ਖਤਰਨਾਕ ਹੀ ਹੁੰਦਾ ਹੈ। ਪਰ ਪੁਲਿਸ ਤਾਂ ਸਿਰਫ ਇਹ ਐਂਗਲ ਸੋਚ ਰਹੀ ਹੁੰਦੀ ਹੈ, ਉਹਨਾਂ ਕੋਲ ਤਜਿੰਦਰ ਸਿੰਘ ਦੇ ਕਾਤਲ ਹੋਣ ਦਾ ਕੋਈ ਸਬੂਤ ਥੋੜੀ ਹੁੰਦਾ। ਫਿਰ ਪੁਲਿਸ ਤਜਿੰਦਰ ਦੀਆਂ ਕਾਲ ਡਿਟੇਲਸ ਨਿਕਲਵਾਉਂਦੀ ਹੈ। ਇੱਕ ਤਾਂ ਉਸ 'ਚ ਜ਼ਾਹਰ ਤੌਰ ਤੇ ਬੀਰੋ ਨਾਲ ਲੰਮੀਆਂ ਲੰਮੀਆਂ ਗੱਲਾਂ ਹੁੰਦੀਆਂ ਨੇ, ਦੂਜਾ ਬੀਰੋ ਦੇ ਘਰ ਵਾਲੇ ਸੁਖਵੀਰ ਨਾਲ ਵੀ ਇਹ ਕਾਫੀ ਗੱਲ ਕਰਦਾ ਹੁੰਦਾ ਹੈ। ਜਦੋਂ England ਬੈਠੇ Sukhvir ਸਿੰਘ ਨੂੰ ਫੋਨ ਕੀਤਾ ਜਾਂਦਾ ਹੈ ਤਾਂ ਉਹ ਮੰਨਦਾ ਹੈ ਕਿ ਮੇਰੇ ਤੇ ਤਜਿੰਦਰ 'ਚ ਦੋਸਤਾਂ ਵਾਲਾ ਪਿਆਰ ਹੈ ਤੇ ਇਹ ਮੈਨੂੰ ਮੇਰੇ ਪਰਿਵਾਰ ਦੀ ਸੁੱਖ ਸਾਂਦ ਦੱਸਦਾ ਰਹਿੰਦਾ ਹੈ ਤੇ ਅਕਸਰ ਕਾਲ ਕਰਦਾ ਰਹਿੰਦਾ ਹੈ, ਸਾਡੀ ਅਕਸਰ ਗੱਲ ਹੁੰਦੀ ਹੈ। ਉਦਾਂ ਤਾਂ ਵੇਖਣ ਸੁਣਨ 'ਚ ਸਭ ਠੀਕ ਲੱਗ ਰਿਹਾ ਹੁੰਦਾ ਹੈ, ਪਰ ਪੁਲਿਸ ਮੁਲਾਜ਼ਮ ਕੁਲਵਿੰਦਰ ਸਿੰਘ ਦੀ ਇੱਕ ਸੈਂਸ ਕਹਿ ਰਹੀ ਹੁੰਦੀ ਹੈ ਕਿ ਹੋਵੇ ਨਾ ਹੋਵੇ ਕੁਝ ਤਾਂ ਗੜਬੜ ਹੈ। ਉਹ ਤਿੰਨ ਜੂਨ ਦੋ ਹਜ਼ਾਰ ਤੇਰਾਂ ਨੂੰ ਤਜਿੰਦਰ ਨੂੰ ਪੁੱਛਤਾਛ ਲਈ ਲੈ ਕੇ ਚਲੇ ਜਾਂਦੇ ਨੇ। ਅੱਧੇ ਘੰਟੇ 'ਚ ਹੀ ਤਜਿੰਦਰ ਸੱਚ ਬੋਲਣ ਲੱਗਦਾ ਹੈ। ਉਹ ਦੱਸਦਾ ਹੈ ਕਿ Sukhvir ਸਿੰਘ ਉਰਫ ਸੁੱਖੀ ਜ਼ਿਲ੍ਹਾ Jalandhar ਦੇ ਪਿੰਡ ਲੋਹਗੜ੍ਹ ਦਾ ਰਹਿਣ ਵਾਲਾ ਸੀ। ਸੁਖਵੀਰ ਕੋਲ ਆਪਣੀ ਵੀ ਜ਼ਮੀਨ ਸੀ ਤੇ ਉਹ ਹੋਰ ਲੋਕਾਂ ਦੀਆਂ ਵੀ ਜ਼ਮੀਨਾਂ ਤੇ ਕੰਮ ਕਰਦਾ ਸੀ। ਵਿਆਹ ਹੋਇਆ, ਬੱਚੇ ਹੋਏ, ਇਸ ਦੇ ਦਸ ਸਾਲਾਂ ਤੱਕ ਸਭ ਸਹੀ ਨਿਕਲਦਾ ਗਿਆ, ਪਰ ਉਸ ਤੋਂ ਬਾਅਦ ਉਹ ਆਪਣੀ ਘਰਵਾਲੀ Balbir Kaur Beero ਤੋਂ ਬੋਰ ਜਿਹਾ ਹੋਣ ਲੱਗਾ। ਉਸ ਦਾ ਰਿਸ਼ਤਾ ਉਸ ਨਾਲ ਕਾਫੀ ਖਰਾਬ ਹੋਣ ਲੱਗਾ। ਉਤੋਂ ਸ਼ਰਾਬ ਵੀ ਬੜੀ ਪੀਂਦਾ ਸੀ। ਉਹ ਬੀਰੋ ਨੂੰ ਅਪਾਹਜ ਕਹਿ ਕੇ ਤਾਨੇ ਦਿੰਦਾ ਸੀ। ਦਰਅਸਲ ਬਚਪਨ 'ਚ ਪੋਲੀਓ ਹੋਣ ਕਰਕੇ ਬੀਰੋ ਦਾ ਇੱਕ ਹੱਥ ਕਮਜ਼ੋਰ ਸੀ, ਠੀਕ ਤਰ੍ਹਾਂ ਕੰਮ ਨਹੀਂ ਸੀ ਕਰਦਾ ਤੇ ਇਸੇ ਗੱਲ ਤੇ Sukhvir ਸਿੰਘ ਉਸ ਨੂੰ ਤਾਨੇ ਮਾਰਦਾ ਤੇ ਚਿੜਾਉਂਦਾ। ਜਦੋਂ ਅੱਤ ਹੋ ਗਈ ਤਾਂ ਬੀਰੋ ਨੇ ਆਪਣੇ ਨਾਲ ਹੋ ਰਹੀ ਮਾੜੀ ਦੀ ਸ਼ਿਕਾਇਤ ਆਪਣੇ ਸਹੁਰੇ ਨੂੰ ਕੀਤੀ। ਸਹੁਰੇ ਨੇ ਵੀ ਸੁਖਵੀਰ ਨੂੰ ਖੂਬ ਸਮਝਾਇਆ ਤੇ ਸਹੀ ਰਸਤੇ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਸੁਖਵੀਰ ਨੇ ਸੁਧਰਨਾ ਤਾਂ ਕੀ ਸੀ, ਪਿਓ ਦੇ ਕਹਿਣ ਤੇ ਉਹ ਹੋਰ ਵਿਗੜ ਗਿਆ। ਉਹ ਬੀਰੋ ਤੋਂ ਹੋਰ ਖਿੱਝ ਗਿਆ ਕਿ ਇਹਨੇ ਮੇਰੀ ਸ਼ਿਕਾਇਤ ਮੇਰੇ ਹੀ ਪਿਓ ਨੂੰ ਕੀਤੀ ਹੈ। ਉਹ ਹੋਰ ਨਸ਼ੇ 'ਚ ਰਹਿਣ ਲੱਗਾ। ਪਿੰਡ ਦਾ ਇਸ ਦਾ ਇੱਕ ਹੋਰ ਦੋਸਤ ਆਪਣੇ ਟੱਬਰ ਨੂੰ ਲੈ ਕੇ England ਰਹਿੰਦਾ ਸੀ। ਉਸ ਦੋਸਤ ਨੇ ਦੇਖਭਾਲ ਲਈ ਘਰ ਸੁਖਵੀਰ ਦੇ ਸਿਰ ਤੇ ਛੱਡਿਆ ਹੋਇਆ ਸੀ। ਸੋ ਹੁਣ ਉਹ ਘਰ ਘੱਟ ਹੀ ਆਉਂਦਾ ਤੇ ਆਪਣੇ ਦੋਸਤ ਦੇ ਐਸ਼ੋ ਆਰਾਮ ਵਾਲੇ ਖਾਲੀ ਘਰ 'ਚ ਹੀ ਰਹਿੰਦਾ। ਉਸ ਜਗ੍ਹਾ ਨੂੰ ਤਾਂ ਉਸਨੇ ਦਾਰੂ ਦਾ ਅੱਡਾ ਹੀ ਬਣਾ ਲਿਆ ਸੀ। ਦਿਲ ਉਦਾਸ ਵੀ ਹੁੰਦਾ ਤਾਂ ਪਿੰਡ ਤੇ ਖੇਤਾਂ ਦੀ ਸੈਰ ਕਰਨ ਚਲਾ ਜਾਂਦਾ, ਪਰ ਘਰ ਨਹੀਂ ਜਾਂਦਾ। ਇਸ ਦਰਮਿਆਨ ਇਹਨੂੰ ਪਿੰਡ 'ਚ ਹੀ ਇੱਕ ਜਨਾਨੀ ਮਿਲੀ, ਨਵਦੀਪ ਕੌਰ। ਇਹ ਨਾਮ ਹੈ ਇੱਥੇ ਬਦਲਿਆ ਹੋਇਆ। ਨਵਦੀਪ ਵੀ ਵਿਆਹੀ ਹੋਈ ਸੀ ਤੇ ਇੱਕ ਮਾਂ ਸੀ, ਪਰ ਦੋਵਾਂ 'ਚ ਕਿਸੇ ਤਰ੍ਹਾਂ ਅਟਰੈਕਸ਼ਨ ਹੋਈ ਤੇ ਫਿਰ ਇਹ ਸੁਖਵੀਰ ਦੇ ਦੋਸਤ ਦੇ ਉਸ ਖਾਲੀ ਘਰ 'ਚ ਮਿਲਣ ਲੱਗੇ ਤੇ ਹਰ ਹੱਦ ਪਾਰ ਕਰਨ ਲੱਗੇ। ਹੁਣ ਇਹ ਗੱਲਾਂ ਪਿੰਡ 'ਚ ਵੀ ਫੈਲਣ ਲੱਗੀਆਂ। ਇਹ ਗੱਲ ਬੀਰੋ ਤੱਕ ਵੀ ਪਹੁੰਚੀ ਕਿ ਉਸ ਦਾ ਪਤੀ ਸੁਖਵੀਰ ਕਿਸੇ ਹੋਰ ਨਾਲ ਹੁੰਦਾ ਹੈ ਉਸ ਘਰ ਦੇ ਵਿੱਚ। ਬੀਰੋ ਨੂੰ ਪਤਾ ਸੀ ਕਿ ਸੁਖਵੀਰ ਨਾਲ ਗੱਲ ਕਰਨ ਦਾ ਤਾਂ ਕੋਈ ਫਾਇਦਾ ਨਹੀਂ, ਸੋ ਨਵਦੀਪ ਕੌਰ ਨੂੰ ਹੀ ਮਿਲਣ ਜਾ ਪਹੁੰਚੀ ਤੇ ਰਿਕੁਐਸਟ ਕਰਨ ਲੱਗੀ ਕਿ ਤੂੰ ਮੇਰਾ ਘਰ ਖਰਾਬ ਨਾ ਕਰ, ਤੂੰ ਵੀ ਇੱਕ ਔਰਤ ਆ, ਮੇਰੀ ਪੀੜ ਸਮਝ। ਅੱਗੋਂ ਸ਼ਰਮਿੰਦਾ ਤਾਂ ਕੀ ਹੋਣਾ ਸੀ, ਉਹ ਜਨਾਨੀ ਨਵਦੀਪ ਕੌਰ ਕਹਿੰਦੀ ਵੀ ਤੇਰਾ ਘਰ ਵਾਲਾ ਹੀ ਮੈਨੂੰ ਪਸੰਦ ਕਰਦਾ ਹੈ, ਉਹਨੂੰ ਰੋਕ, ਮੈਨੂੰ ਨਹੀਂ। ਬੀਰੋ ਉੱਥੋਂ ਰੋਂਦਿਆਂ ਰੋਂਦਿਆਂ ਚਲੀ ਗਈ। ਨਵਦੀਪ ਨੇ ਬੜੇ ਨੈਗੇਟਿਵ ਤਰ੍ਹਾਂ ਨਾਲ ਇਹ ਗੱਲ ਸੁਖਵੀਰ ਨੂੰ ਦੱਸੀ ਕਿ ਤੇਰੀ ਘਰਵਾਲੀ ਮੈਨੂੰ ਬੜਾ ਬੋਲ ਕੇ ਗਈ ਹੈ। ਸੁਖਵੀਰ ਇਹ ਸੁਣ ਕੇ ਗੁੱਸੇ 'ਚ ਲਾਲ ਆਪਣੇ ਘਰ ਗਿਆ ਤੇ ਬੀਰੋ ਨੂੰ ਕੁੱਟਣਾ ਸ਼ੁਰੂ ਕਰਤਾ ਤੇ ਬੁਰੀ ਤਰ੍ਹਾਂ ਕੁੱਟ ਕੇ ਆਪ ਆਪਣੇ ਭਤੀਜੇ ਤਜਿੰਦਰ ਨਾਲ ਢਾਬੇ ਖਾਣਾ ਖਾਣ ਤੇ ਸ਼ਰਾਬ ਪੀਣ ਚਲਾ ਗਿਆ। ਤਜਿੰਦਰ ਅੱਗੇ ਉਹਨੇ ਬੀਰੋ ਦੀਆਂ ਖੂਬ ਬੁਰਾਈਆਂ ਕੀਤੀਆਂ, ਅੱਗੇ ਵੀ ਵੈਸੇ ਬਥੇਰੀਆਂ ਕਰਦਾ ਹੀ ਸੀ। ਤਜਿੰਦਰ ਵੀ ਚਾਚੀ ਦੀਆਂ ਬੁਰਾਈਆਂ ਕਰਨ 'ਚ ਉਸ ਦਾ ਸਾਥ ਦਿੰਦਾ ਰਿਹਾ। ਇਧਰ Sukhvir ਸਿੰਘ ਦਾ ਪਿਤਾ ਵੀ ਇਹ ਗੱਲ ਸਮਝ ਚੁੱਕਾ ਸੀ ਕਿ ਉਹ ਹੁਣ ਕੁਝ ਨਹੀਂ ਕਰ ਸਕਦਾ, ਮੁੰਡਾ ਹੱਥੋਂ ਬਿਲਕੁਲ ਨਿਕਲ ਚੁੱਕਾ ਹੈ। ਸੋ ਇੱਕ ਦਿਨ ਕਚਹਿਰੀਆਂ 'ਚ ਜਾ ਕੇ ਸੁਖਵੀਰ ਨੂੰ ਜਾਇਦਾਦ ਤੋਂ ਬੇਦਖਲ ਕਰ ਦਿੰਦਾ ਹੈ ਤੇ ਵਾਰਿਸ ਪੋਤਰੇ ਨੂੰ ਬਣਾ ਦਿੰਦਾ ਹੈ। ਸੁਖਵੀਰ ਇਸ ਗੱਲ ਤੋਂ ਪਿਓ ਨਾਲ ਬਥੇਰਾ ਝਗੜਦਾ ਹੈ। ਆਪਣੇ ਭਰਾ ਦੀਆਂ ਹਰਕਤਾਂ ਦੇਖ ਕੇ ਬੀਰੋ ਤੇ ਸੁਖਵੀਰ ਦੀ ਕੁੜੀ ਦੀ ਜ਼ਿੰਮੇਵਾਰੀ ਉਸ ਦੀ ਭੂਆ ਚੱਕ ਲੈਂਦੀ ਹੈ। ਸੁਖਵੀਰ ਬੜਾ ਖੁਸ਼ ਹੁੰਦਾ ਹੈ ਕਿ ਚਲੋ ਜ਼ਿੰਮੇਵਾਰੀ ਟਲੀ, ਹੁਣ ਉਹਨੂੰ ਧੀ ਲਈ ਕੋਈ ਫਰਜ਼ ਨਹੀਂ ਨਿਭਾਉਣਾ ਪਊ। ਉਸਨੇ ਸੋਚਿਆ ਕਿ ਚੱਲ ਮੁੰਡਾ ਤਾਂ ਪਾਲ ਹੀ ਲਵਾਂਗੇ। ਜੋ ਉਸ ਵਕਤ ਤੇ ਸੁਖਵੀਰ ਦੀਆਂ ਆਦਤਾਂ, ਹਰਕਤਾਂ ਤੇ ਸੁਭਾਅ ਸੀ ਨਾ, ਹੁਣ ਕੋਈ ਵੀ ਪਿੰਡ 'ਚ ਉਸ ਨਾਲ ਗੱਲ ਕਰਨਾ ਪਸੰਦ ਨਹੀਂ ਕਰਦਾ ਸੀ। ਸੁਖਵੀਰ ਨੂੰ ਇਸ ਗੱਲ ਤੋਂ ਬਹੁਤ ਬੁਰਾ ਲੱਗਦਾ ਸੀ। ਇਹੀ ਕਾਰਨ ਸੀ ਕਿ ਉਹ ਕੋਈ ਜੁਗਤ ਲਾ ਕੇ England ਚਲਾ ਗਿਆ। ਜਾਂਦੀ ਵਾਰੀ ਬੀਰੋ ਨੂੰ ਕਹਿ ਕੇ ਗਿਆ ਸੀ ਕਿ ਖਰਚਾ ਭੇਜਾਂਗਾ, ਪਰ ਕਦੀ ਕੁਝ ਨਹੀਂ ਭੇਜਿਆ। ਇਥੋਂ ਤੱਕ ਕਿ ਆਪਣਾ ਐਡਰੈਸ ਤੱਕ ਵੀ ਨਹੀਂ ਦੱਸਿਆ। ਸਭ ਨਾਲ ਸੁਖਵੀਰ ਦੀ ਇੱਕ ਦੂਰੀ ਬਣ ਗਈ ਸੀ। ਬਸ ਇੱਕ ਭਤੀਜਾ ਤਜਿੰਦਰ ਹੀ ਸੀ ਜਿਸ ਨਾਲ ਉਹ ਯਾਰਾਂ ਵਾਂਗ ਗੱਲ ਕਰਕੇ ਆਪਣਾ ਦਿਲ ਖੋਲ ਲੈਂਦਾ ਸੀ। ਉਹ ਤਜਿੰਦਰ ਨੂੰ England ਦੀਆਂ story ਸੁਣਾਉਂਦਾ ਤੇ ਦੱਸਦਾ ਕਿ ਉਹ ਉੱਥੇ ਬਿਨਾਂ ਰੋਕ ਟੋਕ ਦੇ ਰਹਿ ਰਿਹਾ ਹੈ, ਉਹ ਕੁਝ ਵੀ ਕਰ ਸਕਦਾ ਹੈ। ਤਜਿੰਦਰ ਵੀ ਚਾਚੇ ਨੂੰ ਕਹਿਣ ਲੱਗਾ ਕਿ ਮੈਨੂੰ ਵੀ ਬੁਲਾ ਲੈ। ਸੁਖਵੀਰ ਕਹਿੰਦਾ ਬੁਲਾ ਲਵਾਂਗਾ। ਪਰ ਹੌਲੀ ਹੌਲੀ ਤਜਿੰਦਰ ਉਤਾਵਲਾ ਹੋਣ ਲੱਗਾ ਯੂਕੇ ਜਾਣ ਨੂੰ। ਇਧਰ ਬੀਰੋ ਇਸ ਵਕਤ ਇਕੱਲੀ ਸਭ ਮੈਨੇਜ ਕਰ ਰਹੀ ਸੀ ਕਿਸੇ ਤਰ੍ਹਾਂ। ਸੁਖਵੀਰ ਨੂੰ ਬੀਰੋ ਤੋਂ ਚਿੜ ਤਾਂ ਇੰਡੀਆ ਰਹਿੰਦਿਆਂ ਹੀ ਸੀ। ਉਹ ਤਲਾਕ ਲੈਣਾ ਚਾਹੁੰਦਾ ਸੀ, ਪਰ Punjab 'ਚ ਇਹ ਪੋਸੀਬਲ ਨਹੀਂ ਸੀ ਤੇ ਜਿਸ ਤਰ੍ਹਾਂ ਦੇ ਟੱਬਰ ਤੋਂ ਉਹ ਸੀ, ਤਲਾਕ ਵੱਡੀ ਚੀਜ਼ ਸੀ। ਪਹਿਲਾਂ ਹੀ ਲੋਕ ਉਸ ਤੋਂ ਮੂੰਹ ਮੋੜ ਚੁੱਕੇ ਸਨ, ਸੋ ਉਹ ਕੁਝ ਨਹੀਂ ਕਰ ਪਾਇਆ। ਹੁਣ ਸੁਖਵੀਰ ਨੂੰ ਲੱਗ ਰਿਹਾ ਸੀ ਕਿ ਤਜਿੰਦਰ England ਆਉਣ ਲਈ ਕੁਝ ਵੀ ਕਰਨ ਨੂੰ ਤਿਆਰ ਹੈ, ਸੋ ਇੱਥੇ ਇਹ ਖੂਨੀ ਜੁਗਤ ਲੜਾਉਂਦਾ ਹੈ। ਉਹ ਪਲਾਨ ਕਰਦਾ ਹੈ ਕਿ ਤਜਿੰਦਰ ਹੱਥੋਂ ਬੀਰੋ ਨੂੰ ਮਰਵਾ ਦਿੰਦਾ, ਫਿਰ ਦੋ ਤਿੰਨ ਸਾਲ ਬਾਅਦ ਮੈਂ Punjab ਆਵਾਂਗਾ, ਕਿਸੇ ਅਮੀਰ ਘਰ ਦੀ ਕੁੜੀ ਨਾਲ ਵਿਆਹ ਕਰਾਂਗਾ। ਇਸ ਵਕਤ ਤੱਕ ਉਮਰ ਥੋੜੀ ਵੱਧ ਜਾਏਗੀ, ਪਰ ਐਨ ਆਰ ਆਈਜ਼ ਨਾਲ ਤਾਂ ਵੀਹ ਬਾਈ ਸਾਲ ਦੀ ਕੁੜੀ ਵੀ ਤਾਂ ਵਿਆਹ ਦਿੰਦੇ ਨੇ ਲੋਕ, ਨਾਲੇ ਮੂੰਹ ਮੰਗੇ ਪੈਸੇ ਦਿੰਦੇ ਨੇ। ਸੋ ਫਿਰ ਉਸ ਜਵਾਨ ਕੁੜੀ ਨੂੰ ਇੱਥੇ ਲਿਆ ਕੇ, England ਲਿਆ ਕੇ ਐਸ਼ ਕਰਾਂਗਾ। ਅਜੇ ਸੁਖਵੀਰ ਆਪਣਾ ਪੂਰਾ ਪਲਾਨ ਤੇ ਤਜਿੰਦਰ ਨੂੰ ਨਹੀਂ ਦੱਸਦਾ, ਪਰ ਉਹਨੂੰ ਯੂਕੇ ਬੁਲਾਉਣ ਲਈ ਹਾਂ ਜ਼ਰੂਰ ਕਰ ਦਿੰਦਾ ਹੈ। ਸੁਖਵੀਰ ਤਜਿੰਦਰ ਨੂੰ ਕਹਿੰਦਾ ਹੈ ਕਿ ਮੈਂ ਇੱਥੇ ਨਹੀਂ ਆ, ਸੋ ਤੂੰ ਫਿਲਹਾਲ ਬੀਰੋ ਦਾ ਧਿਆਨ ਰੱਖ, ਉਸ ਦੇ ਕਲੋਜ਼ ਰਿਹਾ ਕਰ। ਤਜਿੰਦਰ ਨੇ ਇਦਾਂ ਹੀ ਕੀਤਾ। ਉਹ ਹਰ ਕੰਮ 'ਚ ਬੀਰੋ ਦੀ ਮਦਦ ਕਰਦਾ।
ਅਪ੍ਰੈਲ ਦੋ ਹਜ਼ਾਰ ਤੇਰਾਂ ਦੇ ਸ਼ੁਰੂ 'ਚ ਫਿਰ ਤਜਿੰਦਰ ਜ਼ਿੱਦ ਕਰਨ ਲੱਗਾ ਚਾਚੇ ਨੂੰ ਕਿ ਤੂੰ ਬੁਲਾਉਂਦਾ ਨਹੀਂ ਆਪਣੇ ਕੋਲ। ਅੱਗੋਂ ਸੁਖਵੀਰ ਕਹਿੰਦਾ, ਤੂੰ ਮੇਰੇ ਲਈ ਬੀਰੋ ਨੂੰ ਖਤਮ ਕਰ ਦੇ, ਮੈਂ ਤੈਨੂੰ ਬੁਲਾ ਲਊਂ। ਤਜਿੰਦਰ ਇਹ ਗੱਲ ਸੁਣ ਕੇ ਸੁੰਨ ਹੀ ਹੋ ਗਿਆ। ਉਹ ਕਹਿੰਦਾ, ਮੈਂ ਸੋਚ ਕੇ ਦੱਸਦਾ। ਉਹ ਸ਼ਾਇਦ ਡਰ ਗਿਆ ਤੇ ਫਿਰ ਉਸਨੇ ਸੁਖਵੀਰ ਨੂੰ ਹਫਤਾ ਫੋਨ ਨਹੀਂ ਕੀਤਾ। ਸੁਖਵੀਰ ਨੇ ਖੁਦ ਉਸ ਨੂੰ ਫੋਨ ਕੀਤਾ ਤੇ ਕਿਹਾ ਕਿ ਮੈਂ ਤੈਨੂੰ England ਤਾਂ ਬੁਲਾਵਾਂਗਾ ਹੀ, ਨਾਲ ਹੀ ਇੱਕ ਵੱਡੀ ਰਕਮ ਵੀ ਦੇਵਾਂਗਾ। ਇਸ ਵਾਰ ਤਜਿੰਦਰ ਲਾਲਚ 'ਚ ਆ ਗਿਆ। ਹੁਣ ਇਕੱਲੇ ਇਹ ਸਭ ਉਸਦੇ ਵੱਸ ਦਾ ਤਾਂ ਨਹੀਂ ਸੀ। ਉਹ ਕਿਹੜਾ ਕੋਈ ਕ੍ਰਿਮੀਨਲ ਸੀ? ਹਾਂ, ਉਹ ਕ੍ਰਿਮੀਨਲ ਬਣਨ ਜ਼ਰੂਰ ਵਾਲਾ ਸੀ। ਸੋ ਉਸਨੇ ਆਪਣੇ ਨਾਲ ਇੱਕ ਦੋਸਤ ਰਾਜਵਿੰਦਰ ਸਿੰਘ ਉਰਫ ਰਾਜੂ ਨੂੰ ਵੀ ਰਲਾ ਲਿਆ। ਉਸਨੇ ਰਾਜੂ ਨੂੰ ਮੋਟੀ ਰਕਮ ਚੋਂ ਅੱਧੀ ਰਕਮ ਦਾ ਲਾਲਚ ਦਿੱਤਾ, ਪਲੱਸ England ਜਾਣ ਲੱਗਿਆਂ ਉਹ ਆਪਣਾ ਟਰੈਕਟਰ ਰਾਜੂ ਨੂੰ ਦੇਵੇਗਾ, ਇਹ ਵੀ ਵਾਅਦਾ ਕੀਤਾ। ਹੁਣ ਕਰਨੀ ਸੀ ਪਲੈਨਿੰਗ ਕਿ ਬੀਰੋ ਨੂੰ ਕਿੱਦਾਂ ਮਾਰਿਆ ਜਾਏ। ਇਸ ਤੋਂ ਪਹਿਲਾਂ ਕਿ ਇਹ ਕੁਝ ਸੋਚਦੇ, ਬੀਰੋ ਖੁਦ ਹੀ ਤਜਿੰਦਰ ਨੂੰ ਫੋਨ ਕਰਦੀ ਹੈ ਕਿ ਮੈਂ ਹਰ ਸਾਲ ਬਾਬਾ ਬਾਲਕ ਨਾਥ ਜਾਂਦੀ ਹਾਂ, ਪਰ ਇਸ ਸਾਲ ਮੇਰੇ ਹੱਥ ਖਾਲੀ ਨੇ, ਕੋਈ ਪੈਸਾ ਨਹੀਂ ਹੈ, ਤੂੰ ਮੈਨੂੰ ਪੰਜ ਹਜ਼ਾਰ ਦੇ ਦੇ ਤਾਂ ਮੈਂ ਮੱਥਾ ਟੇਕ ਆਵਾਂ। ਤਜਿੰਦਰ ਤੇ ਰਾਜੂ ਨੂੰ ਲੱਗਿਆ ਕਿ ਮੱਛੀ ਆਪਣੇ ਆਪ ਹੀ ਜਾਲ 'ਚ ਫਸ ਗਈ। ਸੁਖਵੀਰ ਨੂੰ ਪਤਾ ਲੱਗਦਾ ਹੈ ਤਾਂ ਉਹ ਵੀ ਬੜਾ ਖੁਸ਼ ਹੁੰਦਾ ਹੈ। ਤਜਿੰਦਰ ਬੀਰੋ ਨੂੰ ਕਹਿੰਦਾ ਹੈ ਕਿ ਮੱਥਾ ਤਾਂ ਮੈਂ ਵੀ ਟੇਕਣਾ ਹੈ, ਤਾਂ ਨਾਲ ਚੱਲਾਂਗੇ। ਮੱਥਾ ਟੇਕਣ ਦਾ ਪ੍ਰੋਗਰਾਮ ਤੀਹ ਅਪ੍ਰੈਲ ਦਾ ਹੁੰਦਾ ਹੈ। ਉਹ ਨਹੀਂ ਚਾਹੁੰਦਾ ਸੀ ਕਿ ਕੋਈ ਵੀ ਬੀਰੋ ਨੂੰ ਉਸ ਨਾਲ ਵੇਖੇ, ਸੋ ਬੀਰੋ ਨੂੰ ਗੁਰਾਇਆ ਪਹੁੰਚਣ ਲਈ ਕਹਿੰਦਾ ਹੈ। ਬੀਰੋ ਇਹ ਗੱਲ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੀ ਸੀ ਕਿ ਜੇ ਸੁਖਵੀਰ ਨੂੰ ਪਤਾ ਲੱਗ ਗਿਆ ਤਾਂ ਫਿਰ ਨਾਰਾਜ਼ ਹੋ। ਸੋ ਉਹ ਗੁਰਾਇਆ ਜਾਂਦੀ ਹੈ। ਉੱਥੇ ਤਜਿੰਦਰ ਤੇ ਉਸ ਦਾ ਦੋਸਤ ਰਾਜੂ ਗੱਡੀ 'ਚ ਪਹਿਲਾਂ ਹੀ ਇੰਤਜ਼ਾਰ ਕਰ ਰਹੇ ਹੁੰਦੇ ਨੇ। ਗੱਡੀ 'ਚ ਬਹਿੰਦੀ ਹੈ। ਕਾਰ ਤਜਿੰਦਰ ਚਲਾ ਰਿਹਾ ਹੁੰਦਾ ਹੈ, ਨਾਲ ਦੀ ਸੀਟ ਤੇ ਬੀਰੋ ਬੈਠੀ ਹੁੰਦੀ ਹੈ ਤੇ ਪਿਛਲੀ ਸੀਟ ਤੇ ਰਾਜੂ। Hoshiarpur ਦਾ ਚੱਕ ਨਰਿਆਲ ਇਹਨਾਂ ਨੂੰ ਸੁੰਨਸਾਨ ਜਿਹਾ ਲੱਗਦਾ ਹੈ। ਉੱਥੇ ਰਾਜੂ ਬਲਬੀਰ ਦੀ ਚੁੰਨੀ ਦੇ ਸਿਰੇ ਫੜ ਕੇ ਚੁੰਨੀ ਨੂੰ ਗਲ 'ਚ ਟਾਈਟ ਕਰ ਦਿੰਦਾ ਹੈ ਤੇ ਫਿਰ Balbir Kaur Beero ਦਾ ਗਲਾ ਘੋਟ ਦਿੰਦਾ ਹੈ। ਚਲਦੀ ਕਾਰ 'ਚ ਹੀ ਬੀਰੋ ਦਾ ਦਮ ਨਿਕਲ ਜਾਂਦਾ ਹੈ। ਫਿਰ ਇਹ ਬਾਡੀ ਨੂੰ ਕਾਰ ਤੋਂ ਬਾਹਰ ਕੱਢਦੇ ਨੇ ਤੇ ਕਿਰਪਾਨ ਨਾਲ ਉਸ ਤੇ ਕਈ ਵਾਰ ਕਰਦੇ ਨੇ। ਇੱਕ ਪਰਸੈਂਟ ਵੀ ਤਜਿੰਦਰ ਰਿਸਕ ਨਹੀਂ ਲੈਣਾ ਚਾਹੁੰਦਾ ਸੀ ਕਿ ਉਹ ਬਚ ਜਾਏ। ਫਿਰ ਉਹ ਬਾਡੀ ਨੂੰ ਉੱਥੇ ਛੱਡ ਕੇ ਚਲੇ ਜਾਂਦੇ ਨੇ। ਤਜਿੰਦਰ ਦੇ ਇਸ ਬਿਆਨ ਤੇ ਰਾਜੂ ਨੂੰ ਵੀ ਫੜ ਲਿਆ ਗਿਆ। ਇਹਨਾਂ ਦੀ ਹੀ ਨਿਸ਼ਾਨਦੇਹੀ ਤੇ ਕਿਰਪਾਨ, ਕਾਰ, ਚੁੰਨੀ ਸਭ ਬਰਾਮਦ ਕਰ ਲਏ ਜਾਂਦੇ ਨੇ। ਬੀਰੋ ਦਾ ਮੋਬਾਈਲ ਫੋਨ ਇਹਨਾਂ ਨੇ ਡੈਮੇਜ ਕਰਕੇ ਸੁੱਟਤਾ ਸੀ, ਜੋ ਮਿਲ ਨਹੀਂ ਸਕਿਆ। ਤਜਿੰਦਰ ਤੇ ਰਾਜੂ ਤਾਂ ਫੜੇ ਗਏ, ਪਰ ਮਾਸਟਰਮਾਈਂਡ Sukhvir ਸਿੰਘ ਸ਼ਾਇਦ England 'ਚ ਹੀ ਆਜ਼ਾਦ ਹੈ। ਉਹ ਭਾਰਤ ਆਇਆ ਕਿ ਨਹੀਂ, ਫੜਿਆ ਗਿਆ ਕਿ ਨਹੀਂ, ਇਸ ਦੀ ਜਾਣਕਾਰੀ ਅਵੇਲੇਬਲ ਸੋਰਸਸ ਰਾਹੀਂ ਨਹੀਂ ਮਿਲਦੀ। ਹਾਲਾਂਕਿ ਜੇ ਕੁਝ ਇਨਫੋਰਮੇਸ਼ਨ ਜੁਟਾ ਪਾਵਾਂਗੀ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੀ। ਨਾਲੇ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਬੀਰੋ ਤਜਿੰਦਰ ਨਾਲ ਫੋਨ ਤੇ ਗੱਲਾਂ ਤਾਂ ਕਰਦੀ ਸੀ ਤੇ ਬਾਹਰ ਜਾਣ ਦੇ ਲਾਲਚ 'ਚ ਤਜਿੰਦਰ ਉਸ ਦੀ ਫਾਈਨੈਂਸ਼ੀਅਲ ਹੈਲਪ ਵੀ ਕਰਦਾ ਸੀ, ਪਰ ਉਹਨਾਂ ਦੋਵਾਂ 'ਚ ਕਿਸੇ ਤਰ੍ਹਾਂ ਦੇ ਨਾਜਾਇਜ਼ ਸੰਬੰਧਾਂ ਦਾ ਕਿਤੇ ਵੀ ਜ਼ਿਕਰ ਨਹੀਂ ਆਉਂਦਾ। Balbir Kaur Beero ਇੱਕ ਸਿੰਪਲ ਕੁੜੀ ਸੀ। ਜਦੋਂ ਵਿਆਹ ਹੋਇਆ ਤਾਂ ਉਸ ਦੀ ਖੁਆਇਸ਼ ਹੀ ਇਹੀ ਸੀ ਸ਼ਾਇਦ ਕਿ ਮੇਰਾ ਖੁਸ਼ਹਾਲ ਪਰਿਵਾਰ ਹੋਵੇ, ਹੋਰ ਕੁਝ ਨਹੀਂ ਸੀ ਮੰਗਦੀ ਉਹ ਜ਼ਿੰਦਗੀ ਤੋਂ। ਪਰ ਸੁਖਵੀਰ ਦੀ ਜ਼ਿੰਦਗੀ ਦਾ ਪੈਟਰਨ ਹੋਰ ਹੀ ਬਣ ਗਿਆ ਸੀ। ਉਹ ਅਯਾਸ਼ੀ ਵੱਲ ਨੂੰ ਤੁਰ ਪਿਆ ਤੇ ਫਿਰ ਆਪਣੇ ਹੱਥ ਆਪਣੇ ਹੋਸ਼ 'ਚ ਹੀ ਸਭ ਬਰਬਾਦ ਕਰ ਲਿਆ। ਪਰਿਵਾਰ ਤੋਂ ਬੋਰ ਹੋਣ ਵਾਲੇ ਲੋਕ ਕਿੱਦਾਂ ਦੇ ਹੁੰਦੇ ਹੋਣਗੇ?
ਆਪਣੇ ਬੱਚਿਆਂ ਤੋਂ ਮੂੰਹ ਮੋੜਨ ਵਾਲੇ ਕਿੱਦਾਂ ਦੇ ਹੁੰਦੇ ਹੋਣਗੇ? ਚੰਗੇ ਭਲੇ ਸੋਹਣੇ ਰਿਸ਼ਤਿਆਂ ਨੂੰ ਆਪਣੇ ਖਰਾਬ ਮਨਸੂਬਿਆਂ ਨਾਲ ਲਬੇੜ ਦੇਣ ਵਾਲੇ ਕਿੱਦਾਂ ਦੇ ਹੁੰਦੇ ਹੋਣਗੇ? ਕਿੱਦਾਂ ਖੁਸ਼ ਰਹਿ ਸਕਦੇ ਹੋਣਗੇ? ਸਮਝ ਹੀ ਨਹੀਂ ਆਉਂਦੀ। ਵਾਹਿਗੁਰੂ ਇਸਮਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲੈਂਸ ਸਾਹਿਬ।